ਕੀ ਹੈ ਜੀ ਪੂਰਾ ਮਾਮਲਾ ਜੀ ਮਾਨਯੋਗ ਸ਼੍ਰੀ ਸੁਪਨ ਸ਼ਰਮਾ ਜੀ ਜਿਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦਿਆਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ ਜਿਹਦੇ ਚੱਲਦਿਆਂ ਸਾਡੇ ਐਸ਼ਪਹਸਲ ਦੀ ਟੀਮ ਜਿਹੜੀ ਅੱਜ ਵੈਪਨ ਰਿਕਵਰ ਕਰਾਉਣ ਗਈ ਸੀ ਜਦੋਂ ਵੈਪਨ ਰਿਕਵਰ ਕਰਾਉਣ ਗਿਆ ਤੇ ਉੱਥੇ ਜਿਹੜੀ ਆ ਫਾਇਰਿੰਗ ਹੋ ਗਈ ਆ ਫਾਇਰਿੰਗ ਦੇ ਵਿੱਚ ਹਰਪੀ ਸਿੰਘ ਨਾਂ ਦਾ ਜਿਹੜਾ ਵਿਅਕਤੀ ਆ ਉਹ ਜ਼ਖਮੀ ਹੋਇਆ ਜਿਹਦੇ ਲੱਤ ਵਿੱਚ ਗੋਲੀ ਲੱਗੀ ਆ ਤੇ ਉੱਥੋਂ ਮੌਕੇ ਤੋਂ ਦੋ ਪਿਸਟਲ ਰਿਕਵਰ ਕੀਤੇ ਗਏ ਤੇ 100 ਗ੍ਰਾਮ ਜਿਹੜੀ ਹਰਮ ਰਿਕਵਰ ਹੋਈ ਹੈ ਇਹਦੇ ਚੱਲਦੇ ਇਸ ਗੈਂਗ ਦੇ ਦੋ ਮੈਂਬਰ ਰਾਤ ਨੂੰ ਗ੍ਰਿਫਤਾਰ ਕੀਤੇ ਜਿਨ੍ਹਾਂ ਕੋਲ ਵੀ ਦੋ ਕਸਟਮ ਜਿਹੜੇ ਆ ਰਿਕਵਰ ਕੀਤੇ ਸਰ ਇਸ ਚ ਕਿਸੇ ਮੁਲਾਜ਼ਮ ਨੂੰ ਕੋਈ ਗੋਲੀ ਲੱਗੀ ਜੀ ਕਿਸੇ ਮੁਲਾਜ਼ਮ ਨੂੰ ਕੋਈ ਗੋਲੀ ਨਹੀਂ ਲੱਗੀ ਪਰ ਇਹਦੇ ਵਿੱਚ ਇਹਦਾ ਇਹ ਵਿਅਕਤੀ ਇਹਦੇ ਖਿਲਾਫ ਇਹਨਾਂ ਵੀ ਤਰੀਕ 15 ਦੇ ਕਰੀਬ ਇਹਦੇ ਖਿਲਾਫ ਜਿਹੜੇ ਆ ਅੰਡਰ ਸੈਕਸ਼ਨ 307 ਤੇ ਐਨਡੀਪਸ ਵਗਾਰਾ ਦੇ ਮੁਕਾਦਮੇ ਦਰਜ ਸਰ ਕੁੱਲ ਕਿੰਨੀਆਂ ਗੋਲੀਆਂ ਚੱਲੀਆਂ ਜੀ ਕੁੱਲ 6 ਤੋਂ 7 ਫਾਇਰ ਟੂਕੀ ਹੋਏ